INDIAN TV news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਿੰਡ ਘਰਿਆਲਾ ਵਿਖੇ ਸ਼ਿਫਟ ਕਾਰ ਸਵਾਰ ਵਿਅਕਤੀ ਨਾਲ ਪੁਲਿਸ ਦੀ ਹੋਈ ਮੁੱਠਭੇੜ, ਆਹਮੋ ਸਾਹਮਣੇ ਚੱਲੀਆਂ ਗੋਲੀਆਂ। ਦੱਸ ਦੇਈਏ ਕਿ ਸ਼ਿਫਟ ਕਾਰ ਵਿੱਚ ਸਵਾਰ ਵਿਅਕਤੀ ਦੇ ਮਗਰ ਐਨਕਾਊਂਟਰ ਇੰਟੈਲੀਜੈਂਸੀ ਲੱਗੀ ਹੋਈ ਸੀ, ਜਿਸ ਤੋਂ ਬਾਅਦ ਇਹ ਗੱਡੀ ਖੇਤਾਂ ਵਿੱਚ ਪਲਟ ਗਈ ਅਤੇ ਗੱਡੀ ਵਿੱਚ ਸਵਾਰ ਵਿਅਕਤੀ ਪੁਲਿਸ ਉੱਪਰ ਗੋਲੀਆਂ ਚਲਾਉਂਦਾ ਹੋਇਆ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਇਲਾਕੇ ਵਿੱਚ ਪੁਲਿਸ ਵੱਲੋਂ ਸਰਚ ਅਭਿਆਨ ਸ਼ੁਰੂ ਕੀਤਾ ਗਿਆ ਹੈ ਤੇ ਮੌਕੇ ਤੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਵੀ ਪਹੁੰਚੇ, ਜਿਨ੍ਹਾਂ ਵੱਲੋਂ ਸਰਚ ਕੀਤੀ ਜਾ ਰਹੀ ਹੈ। Reporter Sunil Kumar Bunty, Indian TV news.
ਤੁਹਾਡਾ?
ਗੁਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਘਰਿਆਲਾ ਜੀ।
ਤੇ ਕੀ ਗੱਲ ਹੋਈ ਹੈ ਜਿਹੜੀ ਪੁਲਿਸ ਇੱਥੇ ਇੰਨੀ ਇਕੱਠੀ ਹੋਈ ਹੈ?
ਵੀਰ ਜੀ, ਪਤਾ ਨਹੀਂ, ਅਸੀਂ ਤਾਂ ਉੱਥੇ ਡੰਗਰ ਚੋਣ ਡਏ ਹਾਂ ਤੇ ਜਦੋਂ ਯਕਦਮ ਗੋਲੀਆਂ ਦੀ ਆਵਾਜ਼ ਸੁਣੀ ਆ, ਅਸੀਂ ਭੱਜ ਕੇ ਇੱਥੇ ਆਏ ਆ ਤੇ ਗੱਡੀ ਇੱਕ ਡਿੱਗੀ ਵੇਖੀ ਆ ਤੇ ਜਾਂ ਮੁਲਾਜ਼ਮ ਹੀ ਇੱਕ ਉਹਨਾਂ ਦੀ ਗੱਡੀ ਵਿੱਚ ਕਣਕ ਦੇ ਵਿੱਚ ਉਤਰ ਗਈ ਤੇ ਦੂਜੇ ਮੁਲਾਜ਼ਮ ਉਹਦੇ ਮਗਰ ਗਏ, ਗੋਲੀਆਂ ਦੀ ਆਵਾਜ਼ ਸੁਣੀ ਸੀ ਤੇ ਉਹ ਬੰਦਾ ਜਿਹੜਾ ਉਹ ਭੱਜ ਗਿਆ ਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਕੋਈ ਪੰਜ ਸੱਤ ਫਾਇਰ ਹੋਏ ਹੋਣਗੇ ਜੀ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ 8 ਕੁ ਵਜੇ ਦੀ ਘਟਨਾ ਜੀ।
ਅੱਛਾ, ਤੇ ਕੀ ਉਹ ਬੰਦਾ ਭੱਜ ਗਿਆ ਮੌਕੇ ਤੋਂ ਫੜਿਆ?
ਹਾਂਜੀ ਹਾਂਜੀ, ਗੱਡੀ ਛੱਡ ਕੇ ਭੱਜ ਗਿਆ ਜੀ।
ਅੱਛਾ, ਤੁਸੀਂ ਇਹ ਤੁਹਾਡਾ ਪਿੰਡ ਹੈ ਇਹ?
ਹਾਂਜੀ ਹਾਂਜੀ, ਆਪਣੇ ਲਾਗੇ ਬਾਈਕਾਂ ਨਾਲ ਹੀ ਹੈ ਜੀ।
ਅੱਛਾ।